ਬੇਰਹਿਮੀ ਨਾਲ ਹੱਤਿਆ ਕੀਤੀ ਗਈ ਹੈ, ਵੱਡੇ ਇਲਜ਼ਾਮ ਲੱਗੇ ਗਏ ਨੇ, ਦੋਸ਼ੀਆਂ ਨੂੰ ਫਿਲਹਾਲ ਫੜਿਆ ਗਿਆ ਪੁਲਿਸ ਵੱਲੋਂ। ਪਹਿਲਾਂ ਤਾਂ ਕੀ ਕਹੋਗੇ?
ਛੋਟੇ ਵੀਰ, ਅੱਜ ਮੇਰੇ ਹਲਕੇ 'ਚ ਇਸ ਬੱਚੀ ਦਾ ਜਾਣਾ ਬੜਾ ਵੱਡਾ ਘਾਟਾ ਵੀ ਹੈ ਤੇ ਸਾਡੇ ਪੰਜਾਬ ਲਈ, ਪੰਜਾਬੀਅਤ ਲਈ ਇੱਕ ਚੁਣੌਤੀ ਭਰਿਆ ਇੱਕ ਬੱਚੀ ਦਾ ਜਾਣਾ, ਔਰ ਇਹ ਜਿਹੜੇ ਕਤਲ ਕੀਤੇ ਜਾਂਦੇ ਨੇ ਉਹ ਬਰਦਾਸ਼ਤ ਤੋਂ ਬਾਹਰ ਨੇ। ਜੋ ਵੀ ਦੋਸ਼ੀ ਪਾਇਆ ਗਿਆ, ਭਾਵੇਂ ਪੁਲਿਸ ਅਧਿਕਾਰੀ ਹੈ, ਭਾਵੇਂ ਕੋਈ ਵੀ ਹੈ, ਉਹ ਬਖਸ਼ਿਆ ਨਹੀਂ ਜਾਏਗਾ। ਔਰ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਡੇ ਮੀਡੀਆ ਦੇ ਚੈਨਲ ਸਾਥੀਆਂ ਨੂੰ ਕਹਾਂਗਾ, ਤੁਸੀਂ ਵੀ ਇਹ ਜਿਹੜਾ ਅੱਜ ਦਾ ਦੁਖਾਂਤ ਹੋਇਆ, ਸਾਰੇ ਪੰਜਾਬ ਭਰ ਤੁਹਾਡਾ ਜਿਹੜਾ ਚੈਨਲ ਇਹਨੂੰ ਵਾਇਰਲ ਕਰਨਗੇ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ। ਅੱਜ ਨੌਜਵਾਨ ਬੱਚੀ ਦਾ ਜਿਹੜਾ ਕਤਲ ਕਰਕੇ ਇਹ ਦੋਸ਼ੀ ਭੱਜੇ ਆ, ਮੇਰੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਔਰ ਜਲਦੀ ਉਹ ਪੇਸ਼ ਕਰ ਦੇਣਗੇ। ਔਰ ਮੈਂ ਔਰ ਮੇਰੀ ਆਮ ਆਦਮੀ ਪਾਰਟੀ ਤੇ ਮੇਰਾ ਭਗਵੰਤ ਮਾਨ ਮੁੱਖ ਮੰਤਰੀ, ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਕਾਤਲ ਭਾਵੇਂ ਬੇਟੀ ਦਾ ਹੈ, ਭਾਵੇਂ ਮਾਂ ਦਾ ਹੈ, ਭਾਵੇਂ ਭੈਣ ਦਾ, ਭਾਵੇਂ ਕਿਸੇ ਬੱਚੇ ਦਾ, ਉਹਨੂੰ ਟੰਗਿਆ ਜਾਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਇਹੋ ਜਿਹੇ ਦਰਿੰਦਿਆਂ ਲਈ ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹੋ?
ਦੇਖੋ, ਦੋ ਚੀਜ਼ਾਂ ਨੇ ਜੀ। ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਸਵਾਲ ਹੈ, ਮੈਂ ਤਾਂ ਇਹ ਕਹਾਂਗਾ ਇਹੋ ਜਿਹੇ ਬੰਦਿਆਂ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ, ਇਹ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ। ਕਿਉਂਕਿ ਯਾਰ ਸਾਡੀ ਪਲੀ ਪਲਾਈ ਬੱਚੀ, ਮੇਰੇ ਦੋਸਤ ਦੀ ਭਾਣਜੀ ਸੀ ਜਿਹੜੀ ਜਿਹਦੀ ਡੈਥ ਹੋਈ ਹੈ, ਔਰ ਅਸੀਂ ਸੰਪਰਕ ਸੀਗੇ। ਠੀਕ ਹੈ, ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਕਿਸੇ ਅਧਿਕਾਰੀ ਵੱਲੋਂ ਕੋਤਾਹੀ ਹੋਈ ਹੈ, ਉਹ ਬਖਸ਼ਿਆ ਉਹ ਵੀ ਨਹੀਂ ਜਾਏਗਾ। ਲੇਕਿਨ ਇਹ ਲੋਕ ਵੀ ਜਲਦੀ ਜਿਹੜੇ ਸਲਾਖਾਂ ਪਿੱਛੇ ਹੋਣਗੇ, ਇੱਕ ਮਿਸਾਲ ਹੋਏਗੀ ਕਿ ਆਹ ਜਿਹੜਾ ਘਿਨਾਉਣਾ ਕਤਲ ਕੀਤਾ ਗਿਆ, ਇਹ ਆਉਣ ਵਾਲੇ ਸਮੇਂ 'ਚ ਜ਼ੀਰਕਪੁਰ ਡੇਰਾਬੱਸੀ ਹਲਕਿਆਂ ਦੇ ਹਲਕੇ ਦੇ ਲੋਕਾਂ ਲਈ ਇਸ ਬੇਟੀ ਦੀ ਜਿਹੜੀ ਇੱਕ ਸ਼ਹਾਦਤ ਹੈ, ਉਸ ਤੋਂ ਬਾਅਦ ਇੱਕ ਮੈਸੇਜ ਆਏਗਾ ਔਰ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਦਰਿੰਦਾ ਕੋਈ ਜੁਰਅਤ ਨਹੀਂ ਕਰੇਗਾ ਕਿ ਕਿਸੇ ਬੱਚੇ ਨੂੰ ਇਸ ਤਰ੍ਹਾਂ ਬੇਰਹਿਮੀ ਨਾਲ ਕਤਲ ਕੀਤਾ ਜਾਵੇ।
ਐਮਐਲਏ ਸਾਹਿਬ, ਜਿਹੜੇ ਪਰਿਵਾਰ ਹੈ ਉਹ ਲਗਾਤਾਰ ਮੰਗ ਕਰ ਰਿਹਾ ਕਿ ਪੁਲਿਸ ਨੂੰ ਵੀ ਸਜ਼ਾ ਹੋਣੀ ਚਾਹੀਦੀ, ਕਿਉਂਕਿ ਅਗਰ ਪਹਿਲੇ ਬਚਾ ਲਿਆ ਜਾਂਦਾ ਤੇ ਬਚ ਸਕਦੀ ਸੀਗੀ ਕੁੜੀ, ਤੇ ਉਹਦੇ ਵਾਸਤੇ ਕੀ ਐਕਸ਼ਨ ਦੀ ਮੰਗ ਕਰੋਗੇ?
ਬੀਬਾ ਜੀ, ਦੋ ਚੀਜ਼ਾਂ ਨੇ, ਭਾਵੇਂ ਪੁਲਿਸ ਅਧਿਕਾਰੀ ਹੈ, ਭਾਵੇਂ ਕੋਈ ਵੀ ਹੈ, ਜਿਹੜਾ ਇਹਦੇ ਪਿੱਛੇ ਦੋਸ਼ੀ ਪਾਇਆ ਗਿਆ, ਇਨਵੈਸਟੀਗੇਸ਼ਨ ਦੋਸ਼ੀ ਪਾਇਆ ਗਿਆ, ਉਹ ਟੰਗਿਆ ਜਾਏਗਾ, ਉਹ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਹੋਏ, ਭਾਵੇਂ ਪੁਲਿਸ ਅਧਿਕਾਰੀ ਹੈ, ਭਾਵੇਂ ਕੋਈ ਸਿਵਲ ਅਧਿਕਾਰੀ ਹੈ, ਭਾਵੇਂ ਇਹਦੇ ਪਿੱਛੇ ਕੋਈ ਹੋਰ ਚਾਲ ਹੈ, ਇਹ ਪੁਲਿਸ ਖੰਗਾਲੇਗੀ। ਔਰ ਮੈਨੂੰ ਫਖਰ ਹੈ, ਮੈਂ ਉਮੀਦ ਕਰ ਸਕਦਾ ਕਿ ਇੱਕ ਅੱਧੇ ਅਫਸਰ ਦੀ ਨਲਾਇਕੀ ਕਰਕੇ ਅੱਜ ਸਾਡੀ ਬੇਟੀ ਚਲੀ ਗਈ, ਸਾਰੇ ਅਫਸਰ ਏਡੇ ਮਾੜੇ ਨਹੀਂ। ਇਹਦੇ ਪਿੱਛੇ ਉਹ ਅਫਸਰ ਵੀ ਬੈਠੇ ਆ ਜਿਨ੍ਹਾਂ ਨੇ ਸਭ ਕੁਝ ਘੋਖ ਹੀ ਲਿਆ ਹੋਣਾ ਤਕਰੀਬਨ ਹੁਣ ਤੱਕ, ਲੇਕਿਨ ਕਈ ਵਾਰੀ ਜਦ ਤੱਕ ਅਰੈਸਟ ਨਹੀਂ ਪੈਂਦੀ, ਅਸੀਂ ਲੋਕ ਸਾਰੇ ਉਹਦੇ ਲਈ ਕਿਤੇ ਨਾ ਕਿਤੇ ਸਾਡੇ ਵੀ ਅਸੀਂ ਆਪਣੇ ਮੂੰਹ ਕਹਿ ਨਹੀਂ ਸਕਦੇ। ਲੇਕਿਨ ਮੈਨੂੰ ਮੇਰੇ ਪੁਲਿਸ ਦੇ ਸਾਥੀਆਂ ਨੇ, ਜਿਹੜੇ ਇੱਥੇ ਦਰਜਾ ਬਦਰਜਾ ਅਧਿਕਾਰੀ ਨੇ, ਉਹਨਾਂ ਨੇ ਇਹ ਭਰੋਸਾ ਦਵਾਇਆ ਕਿ ਸਾਰੇ ਅਕਿਊਜ਼ਡ ਅਸੀਂ ਫੜ ਲਏ ਆ, ਲੇਕਿਨ ਜਿਹੜਾ ਮਾਸਟਰਮਾਈਂਡ ਹੈ ਜਿਹੜੇ ਇਹਨਾਂ ਚੀਜ਼ਾਂ ਦੇ ਪਿੱਛੇ ਉਹ ਵੀ ਹੈ, ਉਹਦੇ ਬਾਰੇ ਵੀ ਅਸੀਂ ਅਗਲੀ ਜਦੋਂ ਕੋਈ ਪੀਸੀ ਕਰਾਂਗੇ ਤੁਹਾਡੇ ਨਾਲ ਮਿਲਾਂਗੇ ਦੋਸ਼ੀਆਂ ਤੋਂ, ਉਦੋਂ ਬਾਅਦ ਤੁਹਾਡੇ ਨਾਲ ਜਨਤਕ ਤੌਰ ਤੇ ਕਰਾਂਗੇ।
ਇੱਕ ਵਿਧਾਇਕ ਸਾਹਿਬ, ਲੱਗਦਾ ਇਮੀਡੀਏਟ ਕੁਝ ਐਕਸ਼ਨ ਹੈ ਜੇ ਵੀ ਹੋਣੇ ਚਾਹੀਦੇ ਜਿਸ ਨਾਲ ਉਹ ਅੱਗੇ ਕੋਈ ਇਹੋ ਜਿਹੀ ਹਰਕਤ ਨਾ ਕਰੇ?
ਛੋਟੇ ਵੀਰ, ਅੱਜ ਇੱਕ ਕੁਲਜੀਤ ਅੱਜ ਕੁਲਜੀਤ ਰੰਧਾਵਾ ਇੱਕ ਵਿਧਾਨ ਤੱਕ ਐਮਐਲਏ ਬਣ ਕੇ ਨਹੀਂ ਆਇਆ, ਅੱਜ ਇੱਕ ਬੇਟੀ ਦਾ ਬਾਪ ਆਇਆ ਇੱਥੇ, ਕਿਉਂਕਿ ਰਾਜਨੀਤੀ ਕਰਨ ਨੂੰ ਬੜੇ ਪਲੇਟਫਾਰਮ ਕਰਦੇ ਰਹਾਂਗੇ। ਅੱਜ ਮੈਂ ਜਾਣ ਸਕਦਾ, ਮੇਰੀ ਆਪਣੀ ਬੇਟੀ ਤੀਹ ਸਾਲ ਦੀ ਹੈ, ਅੱਜ ਉਹ ਵੀ ਬਾਈ ਸਾਲ ਦੀ ਜਦੋਂ ਬੱਚੀ ਗਈ ਹੈ, ਉਹਦਾ ਦੁੱਖ, ਉਹਦੇ ਮਾਂ-ਬਾਪ, ਉਹਦਾ ਮਾਮਾ ਮਾਮੀ, ਉਹਦੀ ਜਿਹੜੀ ਮਾਂ ਹੈ, ਉਹਦੀਆਂ ਭੈਣਾਂ ਵਿਲਕਦੇ ਦੇਖੇ ਨਹੀਂ ਗਏ। ਅੱਜ ਸਾਨੂੰ ਪੰਜਾਬ ਦੇ ਵਾਸੀਆਂ ਨੂੰ, ਰਾਜਨੀਤੀ ਦੇ ਸਾਥੀਆਂ ਨੂੰ ਮੈਂ ਅਪੀਲ ਕਰਾਂਗਾ ਵੀ ਅੱਜ ਅਸੀਂ ਸਾਰੇ ਇਕਮੱਠ ਹੋ ਕੇ ਇਹਨਾਂ ਮੌਤਾਂ ਨੂੰ ਰਾਜਨੀਤੀ ਦੇ ਉਹਦੇ ਨਾਲ ਨਾ ਦੇਖੀਏ, ਕਿਉਂਕਿ ਉਹ ਬੱਚੀ ਹੈ ਨਾ ਜਿਹੜੀ, ਉਹ ਬੇਟੀ ਸੀ, ਉਹ ਕਿਸੇ ਪਾਰਟੀ ਦੀ ਆਗੂ ਨਹੀਂ ਸੀ। ਧੰਨਵਾਦ ਜੀ।
ਰੰਧਾਵਾ ਸਾਹਿਬ, ਦੇਖਿਆ ਜਾਂਦਾ ਜਿਸ ਹਿਸਾਬ ਨਾਲ ਜ਼ੀਰਕਪੁਰ ਸ਼ਹਿਰ ਦੀ ਪੋਪੂਲੇਸ਼ਨ ਛੇ ਲੱਖ ਹੈ, ਦੋ ਥਾਣੇ ਨੇ, ਪਰ ਥਾਣਿਆਂ 'ਚ ਜਿਹੜੀ ਐਪਰੋਪ੍ਰੀਏਟ ਪੁਲਿਸ ਨਹੀਂ ਹੈਗੀ। ਲੋਕਾਂ ਦਾ ਦੋਸ਼ ਹੈ ਵੀ ਲੋਕਾਂ ਲਈ ਪੁਲਿਸ ਹੈ ਹੀ ਨਹੀਂ, ਕਿਉਂਕਿ ਥਾਣਿਆਂ 'ਚ ਸਿਰਫ ਤੁਸੀਂ ਇਹ ਲਾਓ, ਜ਼ੀਰਕਪੁਰ ਦੇ ਅ, ਢਕੋਲੀ ਥਾਣੇ 'ਚ ਕੁੱਲ ਮਿਲਾ ਕੇ ਨੜਿੰਨਵੇਂ ਬੰਦੇ ਨੇ, ਹਰ ਪੁਲਿਸ ਅਫਸਰ ਤੇ ਪ੍ਰੈਸ਼ਰ ਹੈ।
ਦੋ ਇੱਥੇ ਕਲੇਰ ਸਾਹਿਬ, ਤੁਸੀਂ ਜਿਹੜਾ ਮੈਨੂੰ ਕੁਐਸਚਨ ਕੀਤਾ ਬਿਲਕੁਲ ਵਾਜਬ ਹੈ। ਅਸੀਂ ਸਰਕਾਰਾਂ ਦੇ ਵਿੱਚ ਜਦ ਬੈਠੇ ਹੁੰਦੇ ਹਾਂ, ਸਾਡੀ ਵੀ ਧਰਮ ਬਣਦੇ ਨੇ ਕਿ ਉਸ ਪੁਲਿਸ ਨਫਰੀ ਪੂਰੀ ਕਰਕੇ ਦਈਏ, ਕਿਉਂਕਿ ਪਿਛਲੀਆਂ ਸਰਕਾਰਾਂ ਨੇ, ਮੈਂ ਰਾਜਨੀਤੀ ਦੀ ਗੱਲ ਨਾ ਕਰਾਂ, ਇਹਨਾਂ ਨੇ ਭਰਤੀ ਹੀ ਨਹੀਂ ਕੁਛ ਕੀਤਾ। ਜੇ ਇਹਨਾਂ ਨੇ ਪਿਛਲੇ ਸਮੇਂ 'ਚ ਇਹ ਭਰਤੀ ਕੀਤੇ ਹੁੰਦੇ, ਪੁਲਿਸ ਅਫਸਰ ਵੱਧ ਦਿੱਤੇ ਹੁੰਦੇ, ਤਾਂ ਅੱਜ ਇਹ ਮਿਤਾਲੀ ਬੱਚੀ ਸਾਡੀ ਨਾ ਸਾਡੇ ਹੱਥੋਂ ਜਾਂਦੀ। ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ੀਰਕਪੁਰ ਕੀ ਡੇਰਾਬੱਸੀ ਹਲਕੇ 'ਚ ਕਿਤੇ ਪੁਲਿਸ ਪ੍ਰਸ਼ਾਸਨ ਦੀ, ਅਧਿਕਾਰੀਆਂ ਦੀ ਕਮੀ ਨਹੀਂ ਹੋਊਗੀ।